ਜਿਵੇਂ ਉਹ ਸਾਨੂੰ ਵੰਗਾਰ ਰਹੇ ਆ, ਜੇ ਅਸੀਂ ਹਜੇ ਵੀ ਉਹਨਾਂ ਦੀ ਵੰਗਾਰ ਕਬੂਲ ਨਹੀਂ ਕਰਦੇ ਤਾਂ ਅਸੀਂ ਫਿਰ ਕੁਝ ਵੀ ਨਹੀਂ ਕਰ ਸਕਦੇ, ਹਨਾ। ਅਸੀਂ ਅੱਜ ਉਹ ਵੰਗਾਰ ਪੂਰਨ ਹੀ ਚੱਲੇ ਆ ਬਈ। Dallewal ਸਾਹਿਬ ਇਕੱਲੇ ਨੇ MSP ਨਹੀਂ ਲੈਣੀ, ਸਾਰੇ ਪੰਜਾਬ ਦੀ ਖਾਤਰ ਬੈਠਾ ਉਹ। ਆਪਣੇ ਜ਼ਮੀਰਾਂ ਦੇ ਮਾੜਾ ਮੋਟਾ ਝਾਕ ਮਾਰੋ ਆਪਣੇ ਅੰਦਰ ਹੀ ਤੇ ਬਾਹਰ ਨਿਕਲੋ।
ਦੇਖਦੇ ਬਾਬਾ ਜੀ, ਬਣੂਗੀ ਉਹ ਗੱਲ ਦੁਬਾਰਾ ਮੋਰਚੇ ਦੇ ਵਿੱਚ ਕਾਇਮ ਹੋਊਗਾ?
ਬਣੀ ਜਾਣੇ, ਸਿੰਘ ਸਭ ਤਿਆਰ ਆ ਜਾਣ ਨੂੰ।
ਦੂਜੇ ਜਿਹੜੇ ਕਹਿ ਰਹੇ ਆ ਸਾਨੂੰ ਸੱਦਾ ਨਹੀਂ ਆਇਆ, ਉਹ ਲੀਡਰ ਕੋਈ ਅਨਾਜ ਨਹੀਂ ਵੇਚਦੇ, ਮੰਡੀਆਂ ਦੇ ਵਿੱਚ ਨਹੀਂ ਜਾਂਦੇ ਜਾਂ ਆਪਦੇ ਬੱਚਿਆਂ ਵਾਸਤੇ ਨਹੀਂ ਉਹ ਲੜਨਾ ਚਾਹੁੰਦੇ। ਆਪਾਂ ਤਾਂ ਆਪਦੇ ਪਰਿਵਾਰ ਵਾਸਤੇ, ਆਪਣੇ ਆਪਦੇ ਹੱਕਾਂ ਵਾਸਤੇ ਜਾਂਦੇ ਹਾਂ, ਆਪਾਂ ਕਿਹੜਾ Dallewal ਦੇ ਕੰਮ ਚੱਲੇ ਆ। ਬਾਕੀ ਜਿਨ੍ਹਾਂ ਨੇ ਮੋਰਚੇ ਦੇ ਵਿੱਚ ਜਾਣਾ ਬਈ ਉਹ ਜਾਂਦੇ ਹੀ ਆ, ਉਹ ਸੱਦੇ ਨਹੀਂ ਉਡੀਕਦੇ।
ਰੱਬ ਨਾ ਕਰੇ Dallewal ਨੂੰ ਕੁਝ ਹੋ ਗਿਆ ਤਾਂ ਇਹ ਫਿਰ ਇਹਨਾਂ ਤੋਂ ਸੰਭਾਲਿਆ ਨਹੀਂ ਜਾਣਾ ਕੰਮ, ਮੁੜ ਕੇ ਫਿਰ ਨਾਲੇ ਇਹਨਾਂ ਤੇ ਮੁੰਡਿਆਂ ਤੇ ਦੇ ਧਰੋ ਦੇ ਪਾਉਣਗੇ ਪਰਚੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਖਨੌਰੀ ਬਾਰਡਰ ਦੇ ਹਾਲਾਤ ਸਾਰਿਆਂ ਨੂੰ ਪਤਾ ਤੇ ਲੋਕਾਂ ਦੇ ਮਨ ਵਿੱਚ ਇੱਕ ਸਵਾਲ ਹੈ ਕਿ ਕੀ ਉੱਥੇ ਇਕੱਠ ਹੈ ਇੰਨਾ ਕਿ ਸਰਕਾਰ ਉੱਤੇ ਅਸਰ ਪਾਵੇ? ਤਾਂ ਦੱਸ ਦਈਏ ਕਿ ਹੁਣ ਲੋਕਾਂ ਦੇ ਜਿਹੜੇ ਕਾਫਲੇ ਹੈ ਉਹ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਆ। ਪਿੱਛੇ ਬੱਸਾਂ ਦੀਆਂ ਤਸਵੀਰਾਂ ਦੇਖ ਰਹੇ ਹੋ ਕਿ ਬੱਸਾਂ ਭਰ ਭਰ ਕੇ ਲੋਕ ਖਨੌਰੀ ਬਾਰਡਰ ਵੱਲ ਕੂਚ ਕਰ ਰਹੇ ਨੇ। ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਬਾਅਦ 'ਚ ਪਤਾ ਲੱਗੂ। ਇੱਧਰ ਪਿੱਛੇ ਵੀ ਦਿਖਾ ਦਿੰਦੇ ਜਿਹੜਾ ਇਕੱਠ ਹੈ, ਜਿਹੜੇ ਲੋਕਾਂ ਦਾ ਇਕੱਠ ਆ, ਇਹ ਜਿਹੜਾ ਉਪਰਾਲਾ ਆ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਕੀਤਾ ਗਿਆ। ਜਿਹੜੇ ਲੋਕਾਂ ਦੇ ਜੱਥੇ ਨੇ ਉਹ ਖਨੌਰੀ ਬਾਰਡਰ ਤੇ ਲੈ ਕੇ ਜਾ ਰਹੇ ਨੇ। ਗੱਲਬਾਤ ਕਰਦੇ ਆ ਲੋਕਾਂ ਦੇ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ, ਲੋਕ ਕਹਿੰਦੇ ਉੱਥੇ ਦਾ ਇਕੱਠ ਹੀ ਹੈ ਨਹੀਂਗਾ, ਕੀ ਅਸਰ ਪੈਣਾ ਸਰਕਾਰ ਤੇ?
ਨਹੀਂ ਜੀ, ਪੈਣਾ ਤਾਂ ਕਿਉਂ ਨਹੀਂਗਾ, ਇਕੱਠ ਬਹੁਤ ਹੋ ਜਾਣਾ। ਬਾਕੀ ਸਿੱਧੇ ਵੀ ਅਸੀਂ ਨਿਹਾਲ ਸਿੰਘ ਵਾਲੇ ਹਲਕੇ ਤੋਂ ਆ, ਸਿੱਧੇ ਵੀ ਸਾਡੇ ਬੰਦੇ ਪਰਸੋਂ ਦੇ ਵੀ ਗਏ ਵੇ ਆ, ਅੱਜ ਵੀ ਸਾਡੇ ਹੱਥ ਨਾਲ ਜਥਾ ਚੱਲ ਰਹੇ ਆ। ਇਕੱਠ ਬਹੁਤ ਹੋ ਜਾਣਾ। ਇਹ ਤਾਂ ਸਰਕਾਰਾਂ ਨੂੰ ਹੁਣ ਸੋਚਣਾ ਚਾਹੀਦਾ, ਜੇ ਕੁਛ ਰੱਬ ਨਾ ਕਰੇ Dallewal ਨੂੰ ਕੁਛ ਹੋ ਗਿਆ ਤਾਂ ਇਹ ਫਿਰ ਇਹਨਾਂ ਤੋਂ ਸੰਭਾਲਿਆ ਨਹੀਂ ਜਾਣਾ ਕੰਮ, ਮੁੜ ਕੇ ਫਿਰ ਨਾਲੇ ਇਹਨਾਂ ਤੇ ਮੁੰਡਿਆਂ ਤੇ ਦੇ ਧਰੋ ਦੇ ਪਾਉਣਗੇ ਪਰਚੇ, ਠੀਕ ਹੈ ਨਾ। ਇਹ ਹੱਥ ਬੰਨ੍ਹ ਕੇ ਬੇਨਤੀ ਆ, ਪਹਿਲਾਂ ਹੀ ਜੋ MSP, ਅਸੀਂ ਕਿਹੜਾ ਕੋਈ ਭੀਖ ਮੰਗਦੇ ਆ, MSP ਇਹਨਾਂ ਨੂੰ ਦੇਣੀ ਚਾਹੀਦੀ ਹੈ, ਠੀਕ ਹੈ ਨਾ। ਹੁਣ ਉਹ ਬੁੱਢਾ ਬੰਦਾ ਜਿਹੜਾ ਬੈਠਾ ਹੈ, ਉਹਨੇ ਸਾਰੀ ਉਮਰ ਐ ਲੋਕਾਂ ਦੀ ਖਾਤਰ ਤੇ ਕੱਟ ਤਾਂਹੀਓ ਜਾ ਰਹੇ ਆ ਲਾ ਅਸੀਂ, ਠੀਕ ਹੈ ਨਾ। ਸਾਨੂੰ ਵੀ ਦਰਦ ਆ ਵੀ ਹੁਣ ਕਿੰਨੇ ਬੰਦੇ ਗਵਾ ਲਏ, ਦੀਪ ਸਿੱਧੂ ਹੋ ਗਿਆ, ਠੀਕ ਹੈ ਨਾ, ਤੇ ਆ ਸਿੱਧੂ ਮੂਸੇਵਾਲਾ ਹੋ ਗਿਆ, ਭਾਈ ਨਿੱਜਰ ਹੋ ਗਿਆ, ਹੋਰ ਕਿੰਨੇ ਮੁੰਡੇ ਗਵਾ ਲਏ ਯਾਰ। ਇਹ ਇਸੇ ਕਰਕੇ ਹੀ ਆ, ਇਹਨਾਂ ਨੂੰ ਹੁਣ ਪਤਾ ਨਹੀਂ ਸਾਡੇ ਨਾਲ ਕੀ ਰੌਲਾ, ਠੀਕ ਹੈ ਨਾ।
ਬਿਲਕੁਲ।
ਹਾਂ, ਜਾਵਾਂਗੇ ਜੀ, ਜਿੰਨੇ ਜੋ ਕਿ ਲੜਾਂਗੇ ਨਾਲ।
ਅੱਜ ਕਿੰਨੀ ਗਿਣਤੀ ਵਿੱਚ ਇੱਥੋਂ ਜਾ ਰਹੇ ਹੋ ਤੁਸੀਂ?
ਇੱਥੋਂ ਤਾਂ ਹੁਣ ਤੁਸੀਂ ਆਪ ਹੀ ਵੇਖ ਲਓ ਹੀ, ਆਈ ਜਾਂਦੀਆਂ ਇਹ ਜਥੇ ਆਈ ਜਾਂਦੇ ਪਿੰਡਾਂ ਦੇ।
ਜਿਵੇਂ ਜਿਵੇਂ ਆਈ ਜਾਂਦੇ ਜੀ ਉਵੇਂ।
ਹਾਂਜੀ,
ਦੇਖੋ ਜੀ, ਜਿਵੇਂ ਜਿਵੇਂ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੂੰ ਤਕਰੀਬਨ 6 ਮਹੀਨਿਆਂ ਦੇ ਵਿੱਚ ਜਿਨ੍ਹਾਂ ਨੇ ਕਿਸਾਨਾਂ ਦੇ ਮਸਲੇ ਜੇਕਰ ਮੰਡੀਆਂ ਦੇ ਵਿੱਚ ਆਪਣੇ ਕਿਸਾਨਾਂ ਦੇ ਨਾਲ ਧੱਕਾ ਹੋਇਆ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ 3 ਡੀਸੀ ਪੈਂਦੇ ਆ, ਮੋਗਾ, ਫਰੀਦਕੋਟ ਤੇ ਮੁਕਤਸਰ। ਉਹਨਾਂ ਨੇ ਤਿੰਨੇ ਡੀਸੀਆਂ ਨਾਲ ਮਿਲ ਕੇ ਕਿਸਾਨਾਂ ਦੇ ਮਸਲੇ ਹੱਲ ਕਰਨ ਦੇ, ਕਿਉਂਕਿ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਵੀ ਇੱਕ ਭਾਰਤ ਸਰਕਾਰ ਦਾ ਨੁਮਾਇੰਦਾ ਹੈ ਤੇ ਜਿਹੜਾ ਡੀਸੀ ਹੈ ਉਹਦਾ ਪੰਜਾਬ ਸਰਕਾਰ ਦੇ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ ਹੁੰਦਾ, ਉਹ ਵੀ ਇੱਕ ਭਾਰਤ ਸਰਕਾਰ ਦਾ ਮੁਲਾਜ਼ਮ ਹੈ। ਤੇ ਕਿਸਾਨਾਂ ਨਾਲ ਮੰਡੀਆਂ ਦੇ ਵਿੱਚ ਜਿਹੜਾ, ਕਿਉਂਕਿ ਜਿਹੜੀ ਕਿਸਾਨ ਯੂਨੀਅਨ ਹੈ ਤੇ ਆੜ੍ਹਤੀਏ ਵਰਗ ਹੈ, ਆੜ੍ਹਤੀਆਂ ਨੇ ਕਿਸਾਨਾਂ ਨੂੰ ਇਕੱਠੇ ਕਰਕੇ ਆਪਦੇ 2 ਰੁਪਈਏ ਤਾਂ ਵਧਾ ਲਏ, ਪਰ ਸਾਡੇ ਜਿਹੜੇ ਕਿਸਾਨ ਹੈ, ਸਾਡੇ ਕਿਸਾਨ ਅੱਜ ਵੀ ਉਵੇਂ ਰੁਲਦੇ ਆ। ਕਿਉਂ ਰੁਲਦੇ ਆ? ਕਿਉਂਕਿ ਅਸੀਂ ਆੜ੍ਹਤੀਆਂ ਦੇ ਥੱਲੇ ਲੱਗ ਜਾਂਦੇ ਆ। ਜੇ ਆਪਾਂ ਆੜ੍ਹਤੀਆਂ ਦੇ ਥੱਲੇ ਨਾ ਲੱਗਾਂਗੇ ਤੇ ਉਹਨਾਂ ਨੇ ਤਾਂ ਆਪਦੇ 2 ਰੁਪਈਏ ਵਧਾ ਲਏ। ਆਪਣਾ ਜਿਹੜਾ ਮੁਕਚਰ ਹੈ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ 26 ਝੋਨਾ ਖਰੀਦਣਾ, ਤੁਸੀਂ 26 ਲਾਓ, ਟਰਾਲੀ ਲੈ ਕੇ ਆਓ ਤੇ ਜਾਓ ਘਰ ਨੂੰ ਵੇਚ ਕੇ, ਪਰ ਕਿਸਾਨਾਂ ਦੇ ਨਾਲ 26 ਝੋਨੇ ਦੇ ਜਿਹੜੇ ਵਾਅਦੇ ਕੀਤੇ ਸੀ,
10-10 ਗੱਟੇ ਕਾਟ ਕੱਟੀ ਆ ਵਿੱਚ।
ਕਾਟ ਕਿੰਨੀ ਕੱਟੀ ਗਈ। ਤੇ ਜਦੋਂ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਉਹਨਾਂ ਦੀ ਧਰਮ ਪਤਨੀ ਬੀਬੀ ਸੰਦੀਪ ਕੌਰ ਦੇ ਨਾਲ ਮੋਗੇ ਜਾ ਕੇ ਡੀਸੀ ਦੇ ਨਾਲ ਮੁਲਾਕਾਤ ਕੀਤੀ ਤਾਂ ਡੀਸੀ ਨੂੰ ਉਹਨਾਂ ਨੇ ਕਿਹਾ ਵੀ ਕਿਉਂ ਨਹੀਂ ਚੱਕਦੇ ਝੋਨਾ ਕਿਸਾਨਾਂ ਦਾ, ਕਿਉਂ ਕਿਸਾਨ ਪਰੇਸ਼ਾਨ ਆ ਮੰਡੀਆਂ ਦੇ ਵਿੱਚ। ਤੇ ਇਸ ਕਰਕੇ ਸਰਕਾਰ ਦਾ ਕੋਈ ਨੁਮਾਇੰਦਾ ਇਸ ਚੀਜ਼ ਦੇ ਬਾਰੇ ਉਹਨਾਂ ਨੇ ਕੁਝ ਨਹੀਂ ਬੋਲਿਆਗਾ। ਭਾਈ ਸਰਬਜੀਤ ਸਿੰਘ ਖਾਲਸੇ ਨੂੰ ਜਿਹੜੇ ਲੋਕ ਕਹਿੰਦੇ ਸੀ ਵੀ ਇਹ ਜਿੱਤ ਜੂ ਤਾਂ ਇਹ ਕਰ ਕੀ ਦਿਓ, ਸ਼ੇਰ ਕਦੇ ਨਹੀਂ ਡਰਦੇ ਵੀ ਗਿੱਦੜਾਂ ਦੀਆਂ ਡਾਰਾਂ ਤੋਂ, ਸਿੰਘ ਝੁਕਾਇਆ ਝੁਕਦੇ ਨਹੀਂ ਜ਼ਾਲਮ ਸਰਕਾਰਾਂ ਤੋਂ। ਜਿਹੜੇ ਸ਼ੇਰ ਹੈ ਨਾ, ਉਹ ਗਿੱਦੜਾਂ ਦੀਆਂ ਡਾਰਾਂ ਤੋਂ ਡਰਦੇ ਨਹੀਂ। ਜਿਹੜੇ ਆ ਗਾਉਣ ਵਾਲੇ ਇਕੱਠੇ ਹੋਏ ਵੇ ਸੀ ਨਾ ਅਨਮੋਲ ਵਰਗੇ ਹੈ, ਉਹ ਜਦੋਂ ਕਹਿੰਦੇ ਸੀ ਵੀ ਅਸੀਂ ਤਾਂ ਇਹਦੇ ਮਗਰ ਕਿਹੜਾ, ਇਹ ਤਾਂ ਇਕੱਲਾ ਤੁਰ ਪਿਆ। ਪਰ ਜੇ ਕਿਸਾਨ ਯੂਨੀਅਨ, ਜਿਵੇਂ ਹੁਣ ਆਪਣੇ ਸਿੱਧੂਪੁਰ ਕਿਸਾਨ ਯੂਨੀਅਨ ਅੱਜ ਖੋਸਾ ਕਿਸਾਨ ਯੂਨੀਅਨ ਹੈ।
ਆ ਗੱਲਬਾਤ ਆਪਾਂ ਹੋਰ ਵੀ ਕਰ ਲਈਏ ਉੱਧਰ ਬੱਸਾਂ ਵਿੱਚ। ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਕਹਿੰਦੇ ਆ ਕਿ ਉੱਥੇ ਤਾਂ ਮੋਰਚਾ ਢਿੱਲਾ ਪੈ ਗਿਆ, ਹੁਣ ਗੱਲ ਨਹੀਂ ਬਣਨੀ, ਬਣ ਜੂਗੀ?
ਨਹੀਂ ਜੀ, ਗੱਲ ਪੂਰੀ ਬਾਨੀ ਹੈ ਜੀ। ਜਿਹੜੀ ਸਾਡੀ ਨਾ ਕੇਂਦਰ ਸਰਕਾਰ ਆ, ਉਹ ਸਾਡੀ ਗੱਲ ਨਹੀਂ ਸੁਣਦੀ ਕਿਸਾਨਾਂ ਦੀ। ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਆ। Dallewal ਸਾਹਿਬ ਦੇਖੋ ਮਰਨ ਵਰਤ ਤੇ ਬੈਠੇ ਆ, ਆਪ ਦਾ ਸਾਰਾ ਕੁਛ ਪ੍ਰਾਪਰਟੀ ਆਪਦੇ ਕਿਸੇ ਦੇ ਨਾਂ ਕਰਵਾ ਕੇ ਉਹ ਮਰਨ ਵਰਤ ਤੇ ਬੈਠੇ ਆ। ਉਹਨਾਂ ਦਾ ਵੀ ਇਹੀ ਹੈਗਾ ਮਕਸਦ ਵੀ ਸਰਕਾਰ ਸਾਡੀ ਕੇਂਦਰ ਸਰਕਾਰ ਕਾਹਤੋਂ ਨਹੀਂ ਸੁਣਦੀ, MSP ਦੇਵੇ, ਜੋ ਵੀ ਕਿਸਾਨ ਜੋ ਮੰਗਾਂ ਮੰਨਦੇ ਆ ਉਹ ਇਹਨਾਂ ਨੂੰ ਹੱਕ ਆ, ਦੇਣੀਆਂ ਚਾਹੀਦੀਆਂ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਗਾ। ਉਹ MSP ਨੂੰ, ਕਾਸੇ ਨੂੰ, ਜੋ ਵੀ ਸਾਡਾ ਸੰਘਰਸ਼ ਚੱਲਦਾ, ਉਹਨਾਂ ਦੀ ਮੰਗ ਜ਼ਰੂਰ ਪੂਰੀ ਕਰਨ।
ਬਿਲਕੁਲ। ਹੋਰ ਜਥੇਬੰਦੀਆਂ ਨੂੰ ਕਿਵੇਂ ਦੇਖਦੇ ਹੋ, ਕਹਿੰਦੇ ਕਿ ਸਾਨੂੰ ਸੱਦਾ ਨਹੀਂ ਆਇਆ, ਨਾ ਸਾਨੂੰ ਬੁਲਾਇਆ, ਅਸੀਂ ਤਾਂ ਨਹੀਂ ਜਾਂਦੇ ਪਏ?
ਉਹ ਜਥੇਬੰਦੀਆਂ ਜੀ, ਉਹ ਆਪੋ ਆਪਣਾ ਉਹਨਾਂ ਦੇ ਵਿਚਾਰ ਆ ਗਏ। ਜਥੇਬੰਦੀਆਂ ਠੀਕ ਅਸੀਂ ਮੰਨਦੇ ਆ ਨਹੀਂ ਗਏ, ਪਰ ਉਹਨਾਂ ਦਾ ਵੀ ਹੱਕ ਬਣਦਾ ਜਾਣ ਦਾ। ਅਸੀਂ ਬਸ ਇੰਨੀ ਬੇਨਤੀ ਕਰਦੇ ਹਾਂ।
ਜੀ ਕਿਵੇਂ ਦੇਖਦੇ ਹੋ ਬਾਬਾ ਜੀ, ਬਣੂਗੀ ਉਹ ਗੱਲ ਦੁਬਾਰਾ, ਮੋਰਚੇ ਦੇ ਵਿੱਚ ਕਾਇਮ ਹੋਊਗਾ?
ਬਸ
ਬਣੀ ਜਾਣੀ, ਸਿੰਘ ਸਭ ਤਿਆਰ ਆ ਜਾਣ ਨੂੰ।
ਤਿਆਰ ਬਰ ਤਿਆਰ?
ਤਿਆਰ ਪਰ ਤਿਆਰ ਆ, ਗੱਲ ਬਣਾ ਕੇ ਹਟਾਂਗੇ।
ਬਣਾ ਕੇ ਹਟਾਂਗੇ। ਜਿੱਤੋਗੇ ਮੋਰਚਾ ਲੱਗਦਾ ਜਿੱਤ ਪਾਉਂਗੇ?
ਜੀ, ਜਮਾ ਜਿੱਤਾਂਗੇ ਜੀ। ਇਹ ਤੁਸੀਂ ਬਦਾਲੀ ਤੋਂ ਲੈ ਕੇ ਵੇਖ ਲਓ, ਠੀਕ ਹੈ, ਟਾਈਮ ਲੱਗ ਜਾਂਦਾ।
ਬਿਲਕੁਲ।
ਹਾਂ, ਜਮਾ ਜਿੱਤਾਂਗੇ ਜੀ।
ਜਿੱਤ ਕੇ ਆਉਂਗੇ। ਤਾਂ ਤਸਵੀਰਾਂ ਦਿਖਾ ਦਿੰਨੇ ਆ, ਜਿਹੜੇ ਕਿਸਾਨ ਨੇ, ਜਿਹੜੇ ਇੱਥੋਂ ਲੋਕ ਨੇ, ਉਹ ਬੱਸਾਂ ਦੇ ਵਿੱਚ ਭਰ ਭਰ ਕੇ ਹੁਣ ਖਨੌਰੀ ਦੇ ਵੱਲ ਪਹੁੰਚ ਰਹੇ ਨੇ। ਗੱਲਬਾਤ ਕਰਦੇ ਆ ਕਿਸਾਨਾਂ ਦੇ ਨਾਲ ਵੀ ਕਿ ਕੀ ਹੁਣ ਮੋਰਚਾ ਫਿਰ ਉਹ ਰੰਗ ਫੜ ਪਾਊਗਾ। ਗੱਲਬਾਤ ਕਰਦੇ ਆ, ਇੱਥੇ ਜਿਹੜੇ ਬੱਸਾਂ ਨੇ ਉਹ ਭਰ ਭਰ ਕੇ ਖਨੌਰੀ ਬਾਰਡਰ ਵੱਲ ਜਾ ਰਹੀਆਂ ਨੇ। ਬਾਬਾ ਜੀ, ਚੱਲੇ ਹੋ ਫਿਰ ਖਨੌਰੀ ਨੂੰ?
ਹਾਂਜੀ ਹਾਂਜੀ।
ਕੀ ਮਾਹੌਲ ਆ ਪੂਰਾ ਉੱਥੇ, ਬਣ ਜੂਗਾ ਦੁਬਾਰਾ?
ਹਾਂਜੀ ਹਾਂਜੀ, ਬਣੂਗਾ।
ਬਾਈ ਜੀ, ਮਾਹੌਲ ਬਣਾਉਣ ਵਾਸਤੇ ਹੀ ਚੱਲੇ ਆ। ਜਿਵੇਂ ਉਹ ਸਾਨੂੰ ਵੰਗਾਰ ਰਹੇ ਆ, ਜੇ ਅਸੀਂ ਹਜੇ ਵੀ ਉਹਨਾਂ ਦੀ ਵੰਗਾਰ ਕਬੂਲ ਨਹੀਂ ਕਰਦੇ ਤਾਂ ਅਸੀਂ ਫਿਰ ਕੁਝ ਵੀ ਨਹੀਂ ਕਰ ਸਕਦੇ, ਹਨਾ। ਹੁਣ ਉਹ ਲਲਕਾਰੇ ਮਾਰਦੇ ਆ ਬਾਰਡਰਾਂ ਦੇ ਉੱਤੇ ਖੜ ਕੇ, ਸਾਡੇ ਅੱਖਾਂ 'ਚ ਸਿੱਟੀ ਜਾਂਦੇ ਆ, ਸਪਰੇਆਂ ਕਰੀ ਜਾਂਦੇ ਆ। ਅਸੀਂ ਅੱਜ ਉਹ ਵੰਗਾਰ ਪੂਰਨ ਹੀ ਚੱਲੇ ਆ ਬਾਈ।
ਉਹ ਚੱਲੇ ਹੋ। ਉਹ ਕਹਿੰਦੇ ਆ ਕਿ ਇਕੱਠ ਹੈ ਨਹੀਂ ਕਿਸਾਨਾਂ ਦਾ ਇੱਥੇ ਹੁਣ ਇੰਨਾ, ਬਹੁਤ ਘਟ ਗਿਆ ਮੋਰਚੇ ਵਿੱਚ ਇਕੱਠ।
ਨਹੀਂ, ਕਿਸਾਨਾਂ ਦਾ ਇਕੱਠ ਬਾਈ ਜੀ ਉਹ ਪਹਿਲਾਂ ਜਿੰਨਾ ਹੀ ਆ, ਪਰ ਕਿਸਾਨ ਅੱਗੇ ਨਹੀਂ ਆ ਰਹੇ। ਕਿਉਂ? ਹੁਣ ਉੱਥੇ ਸਾਡਾ ਲੱਗਿਆ ਹੋਇਆ ਵੀ ਜਿੱਥੇ ਅਸੀਂ ਬੈਠ ਕੇ ਰੋਸ ਪ੍ਰਦਰਸ਼ਨ ਕਰਨਾ, ਉੱਥੇ ਬੈਠ ਕੇ ਆਦੇ ਕਰੀ ਜਾਂਦੇ ਆ ਪੰਡਾਲ ਦੇ ਵਿੱਚ ਵੀ। ਅਸੀਂ ਉਹਨਾਂ ਦੇ ਬਾਰਡਰ ਦੇ ਉੱਤੇ ਨਹੀਂ ਜਾ ਰਹੇ। ਉਹਨਾਂ ਨੂੰ ਇਹ ਲੱਗਦਾ ਵੀ ਖਾਣੀ ਇਹ ਖਿੰਡ ਗਏ, ਪਰ ਅਸੀਂ ਖਿੰਡੇ ਨਹੀਂ। ਅਸੀਂ ਮੁੱਠੀ ਜਿਹੜੀ ਬੰਦ ਖੁੱਲੀ ਆ ਉਹਨਾਂ ਚਿਰ ਹੀ ਖੁੱਲੀ ਆ, ਜਦੋਂ ਬੰਦ ਹੋ ਜੇ ਨਾ ਤਾਂ ਇਹਦਾ ਗ੍ਰਿਪ ਬਣ ਜਾਂਦਾ। ਜਿੰਨਾ ਚਿਰ ਹਾਂ ਗ੍ਰਿਪ ਬਣਾਉਣੀ ਚੱਲੇ ਆ ਹੁਣ ਅਸੀਂ। ਬਾਕੀ ਸਾਰੇ ਜਥੇਬੰਦੀਆਂ ਨੂੰ ਵੀ ਅਪੀਲ ਹੈ, ਜਿਹੜੇ ਘਰਾਂ ਦੇ ਵਿੱਚ ਬੈਠੇ ਵੱਧ ਤੋਂ ਵੱਧ ਉੱਥੇ ਪਹੁੰਚੋ। Dallewal ਸਾਹਿਬ ਇਕੱਲੇ ਨੇ MSP ਨਹੀਂ ਲੈਣੀ, ਸਾਰੇ ਪੰਜਾਬ ਦੀ ਖਾਤਰ ਬੈਠਾ ਉਹ। ਆਪਣੇ ਜ਼ਮੀਰਾਂ ਦੇ ਮਾੜਾ ਮੋਟਾ ਝਾਕ ਮਾਰੋ ਆਪਣੇ ਅੰਦਰ ਹੀ ਤੇ ਬਾਹਰ ਨਿਕਲੋ।
ਪਰ ਬਾਕੀ ਜਥੇਬੰਦੀਆਂ ਇਹ ਵੀ ਕਹਿ ਰਹੀਆਂ ਕਿ ਸਾਨੂੰ ਕਿਸੇ ਦਾ ਸੱਦਾ ਨਹੀਂ ਆਇਆ, ਨਾ ਸਾਡੇ ਨਾਲ ਸਲਾਹ ਹੋਈ ਹੈ ਕਿ ਉੱਥੇ ਜਾ ਕੇ ਕੀ ਕਰਨਾ, ਇਦਾਂ ਦੀਆਂ ਗੱਲਾਂ ਵੀ ਆ ਰਹੀਆਂ ਸਾਹਮਣੇ।
ਬਾਈ ਜੀ, ਸਾਨੂੰ ਕਿਹੜਾ ਕਿਸੇ ਨੇ ਚਿੱਠੀ ਭੇਜੀ ਆ? ਕਿਸਾਨ ਦੇ ਪੁੱਤ ਆ, ਕਿਸਾਨ ਆਪਦੇ ਆਪਦੇ ਘਰ ਵਾਸਤੇ ਚੱਲੇ ਆ, ਆਪਦੇ ਬੱਚਿਆਂ ਵਾਸਤੇ ਚੱਲੇ ਆ। ਦੂਜੇ ਜਿਹੜੇ ਕਹਿ ਰਹੇ ਆ ਸਾਨੂੰ ਸੱਦਾ ਨਹੀਂ ਆਇਆ, ਉਹ ਲੀਡਰ ਕੋਈ ਅਨਾਜ ਨਹੀਂ ਵੇਚਦੇ, ਮੰਡੀਆਂ ਦੇ ਵਿੱਚ ਨਹੀਂ ਜਾਂਦੇ ਜਾਂ ਆਪਦੇ ਬੱਚਿਆਂ ਵਾਸਤੇ ਨਹੀਂ ਉਹ ਲੜਨਾ ਚਾਹੁੰਦੇ। ਆਪਾਂ ਤਾਂ ਆਪਦੇ ਪਰਿਵਾਰ ਵਾਸਤੇ, ਆਪਣੇ ਆਪਦੇ ਹੱਕਾਂ ਵਾਸਤੇ ਜਾਂਦੇ ਹਾਂ। ਆਪਾਂ ਕਿਹੜਾ Dallewal ਦੇ ਕੰਮ ਚੱਲੇ ਆ? ਆਪਾਂ ਤਾਂ ਸਾਂਝੇ ਮੋਰਚੇ ਦੇ ਵਿੱਚ। ਬਾਕੀ ਜਿਨ੍ਹਾਂ ਨੇ ਮੋਰਚੇ ਦੇ ਵਿੱਚ ਜਾਣਾ ਬਈ ਉਹ ਜਾਂਦੇ ਹੀ ਆ, ਉਹ ਸੱਦੇ ਨਹੀਂ ਉਡੀਕਦੇ।
ਬਿਲਕੁਲ।
ਹਾਂਜੀ।
ਕਿੰਨਾ ਇਕੱਠ ਜਾ ਰਿਹਾ ਬਾਪੂ ਜੀ ਇੱਥੋਂ ਅੱਜ?
ਇਕੱਠ ਜੀ ਮਾ ਤੁਹਾਨੂੰ ਦੀਦਾ ਹੀ ਇਕੱਠ ਬਹੁਤ।
ਹਾਂਜੀ, ਹਜ਼ਾਰਾਂ 'ਚ ਇਕੱਠ ਚੱਲਾ।
ਅੱਜ ਤਾਂ ਹਜ਼ਾਰਾਂ 'ਚ ਹੀ ਹੋ ਜਾਊਗਾ। ਸਾਡੀ ਜਿਹੜੀ ਸਾਡਾ ਗਿੱਦੜਬਾਹੇ ਆਪਣਾ ਹਲਕਾ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ ਅਸੀਂ।
ਠੀਕ ਹੈ, ਉੱਥੋਂ ਆਏ ਹੋ।
ਹਾਂਜੀ ਹਾਂਜੀ, ਸਾਡਾ ਪਿੰਡ ਧੂੜਕੋਟ, ਭੁੱਲਰ, ਬੁੱਟਰ, ਸ੍ਰੀ, ਸਾਰੇ ਪਿੰਡ 4-5 ਪਿੰਡਾਂ ਦੇ ਆ। ਹਾਂਜੀ, ਅੱਡੋ ਅੱਡੀ ਬੱਸਾਂ ਆਈਆਂ।
ਟੁੱਟਵਾਂ ਸੁਨੇਹਾ ਲੱਗਾ ਸੀਗਾ ਕਾਲ ਦੇ ਵਿੱਚ, ਤੇ ਨਹੀਂ ਤਾਂ ਅਸੀਂ ਜਿੰਨੀਆਂ ਬੱਸਾਂ ਕਹਿੰਦੇ ਵੀ ਗਿੱਦੜਬਾਹਾ ਹਲਕੇ ਦੇ ਵਿੱਚੋਂ ਕੋਈ 5-7 ਬੱਸਾਂ ਲਾਜ਼ਮੀ ਕੱਢਣੀਆਂ ਸੀਗੀਆਂ, ਲੋਕ ਉਤਸ਼ਾਹ ਨਾਲ ਆਉਂਦੇ ਸੀ। ਹੁਣ ਰੋਕੇ ਸਾਡੇ ਮਤਲਬ ਬੱਸ ਭਰਦੇ ਸੀਗੇ, ਅਸੀਂ ਕਿਹਾ ਵੀ ਸਫ਼ਰ ਜ਼ਿਆਦੇ ਆ ਤੇ ਵੀ ਆਪਾਂ ਔਖੇ ਹੋਵਾਂਗੇ, ਇਹ ਫਿਰ ਕਰੇ ਦੋ ਬੱਸਾਂ ਲੈ ਕੇ ਆਏ ਅਸੀਂ।
ਸਾਨੂੰ ਤਿੰਨ ਹੀ ਬੱਸਾਂ ਦਿੱਤੀਆਂ ਸੀ, ਅਸੀਂ ਤਿੰਨੇ ਬੱਸਾਂ ਦੋ ਦੋਦੇ ਤੋਂ ਲੈ ਕੇ ਆਏ ਆ, ਇੱਕ ਅਸੀਂ ਮੁਕਤਸਰ ਹਲਕਾ, ਸਾਡਾ ਫਰੀਦਕੋਟ ਹਲਕਾ ਨਹੀਂ, ਅਸੀਂ ਇੱਕ ਉੱਥੋਂ ਭਰ ਕੇ
ਕੀ ਲੱਗਦਾ? ਹਾਂਜੀ,
ਇਹ ਵੱਖਰਾ ਹਲਕਾ
ਲੈ ਗਏ ਹਾਂ। ਅਸੀਂ ਤਿੰਨ ਬੱਸਾਂ ਲੈ ਕੇ ਆਏ ਹਾਂ ਜੀ।
ਇਹ ਤਿੰਨ ਭਰ ਕੇ ਲਿਆਏ ਹੋ।
ਹਾਂਜੀ।
ਤੇ ਬਾਪੂ ਜੀ, ਕੀ ਲੱਗਦਾ ਮੋਰਚਾ ਜਿੱਤ ਪਾਉਂਗੇ ਹੁਣ ਜਿਵੇਂ ਲੋਕ ਜਾ ਰਹੇ ਆ ਉੱਥੇ ਦੁਬਾਰਾ?
ਬਈ ਕਿਰਪਾ ਕਿਰਪਾ ਹੋਈ, ਕਿਰਪਾ ਹੋਈ। ਤੁਸੀਂ Dallewal ਦਾ ਹਾਲ ਦੇਖਿਆ ਵੀ ਕੀ ਹਾਲ ਉਹਦਾ, ਕੀ ਲੋਕਾਂ ਸ਼ਾਹ ਨਾਲ ਆਉਣ ਲੱਗ ਪਿਆ ਸੀ। ਮੈਂ ਉੱਥੋਂ ਕੱਲ੍ਹ ਰਾਤ ਹੀ ਆਇਆ ਸੀਗਾ, ਕੋਈ ਘਰੇ ਫੰਕਸ਼ਨ ਸੀਗਾ, ਇਸ ਬੱਸਾਂ ਜਾਣੀਆਂ ਸੀ। ਲੋਕਾਂ ਦਾ ਸ਼ਾਹ ਵੱਧ ਗਿਆ ਬਹੁਤ ਜ਼ਿਆਦਾ ਉੱਥੇ, ਲੋਕ ਨਾ ਹੁਣ ਵੱਧ ਵੱਧ ਕੇ ਆਪੋ ਧੱਪ ਜਾਂਦੇ ਆ ਤੇ ਬਹੁਤ ਜਾਣੇ ਕਿਸਾਨੀ ਦਾ ਇੱਕ ਜ਼ਰੂਰੀ ਬਣ ਗਿਆ ਵੀ ਜਿਹੜਾ ਬੰਦਾ।
ਹਾਂ, ਇੱਕ ਹੋਰ ਬੇਨਤੀ ਤੁਹਾਡੇ ਚੈਨਲ ਰਾਹੀਂ ਕਰਨਾ ਚਾਹੁੰਦਾ ਮੈਂ, ਜਿਹੜੇ ਸਾਡੇ ਭਰਾ ਜਿਹੜੇ ਕਿਸਾਨ ਆ, ਜਿਹੜੇ ਅੱਧੇ ਤਾਂ ਉੱਥੇ ਬੈਠੇ ਹੈਗੇ ਆ, ਕਈ ਲੋਕ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਉਡਾ ਰਹੇ ਨੇ। ਮੈਂ ਤੁਹਾਡੇ ਚੈਨਲ ਰਾਹੀਂ ਇਹ ਦਰਖਾਸਤ ਕਰਦਾ ਉਹਨਾਂ ਲੋਕਾਂ ਨੂੰ ਵੀ ਜਿਹੜੀਆਂ ਅਫਵਾਹਾਂ ਨੇ ਨਾ, ਉਹਨਾਂ ਤੋਂ ਬਚੋ। ਜਿਹੜੇ ਮੇਰੇ ਵੀਰ ਭਰਾ ਕਿਸਾਨ ਘਰੇ ਬੈਠੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਬਾਈ ਜੀ, 2-2 ਕਿੱਲਿਆਂ ਵਾਲੇ, 3-3 ਕਿੱਲਿਆਂ ਵਾਲੇ ਤਾਂ ਵਿਚਾਰੇ ਉੱਥੇ ਜਾ ਰਹੇ ਨੇ, ਜਿਹੜੇ 20-20 ਕਿੱਲਿਆਂ ਵਾਲੇ ਵਿੱਚ ਆ ਵੀ ਰਹੇ ਨੇ। ਮੈਂ ਸਾਰਿਆਂ ਨੂੰ ਇੱਕੋ ਬਰਾਬਰ ਨਹੀਂ ਕਹਿ ਸਕਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੋ ਸਕਦੀਆਂ, ਪਰ ਉਹਨਾਂ ਨੂੰ ਬੇਨਤੀ ਕਰਦਾ ਬਈ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਆਪਾਂ ਜਿਹੜਾ ਇਹ ਧਰਨਾ ਦੇ ਵਿੱਚ ਵੱਧ ਤੋਂ ਵੱਧ ਇਕੱਠ ਕਰ ਸਕੀਏ ਤੇ ਆਪਾਂ ਇਹ ਸੰਘਰਸ਼ ਜਿੱਤ ਸਕੀਏ।
ਮਤਲਬ ਕਿ ਜਿਹੜੇ ਉੱਥੇ ਬੰਦੇ ਆਪਣੇ ਬੈਠੇ ਆ, ਉਹਨਾਂ ਨੂੰ ਜਿਹੜੀ ਸਰਕਾਰ ਆ ਉਹ ਖਬਰਾਂ ਦੇ ਵਿੱਚ ਚਲਾਉਂਦੀ ਹੈ ਕਿ ਖਾਲਿਸਤਾਨੀ ਹੈ, ਅੱਤਵਾਦੀ ਆ, ਇਹ ਉੱਥੇ ਗਲਤ ਬੰਦੇ ਬੈਠੇ, ਇਦਾਂ ਵੀ ਕਹਿੰਦੇ ਆ।
ਅਫਵਾਹਾਂ ਤੋਂ ਬਚੋ।
ਇਹਨਾਂ ਦੇ ਮੁਤਾਬਕ ਤਾਂ ਤੁਸੀਂ ਚੈਨਲ ਵਾਲੇ ਵੀ ਖਾਲਿਸਤਾਨੀ ਹੈ। ਇਹਦਾ ਜਿੰਨਾ ਪ੍ਰਿੰਟ ਮੀਡੀਆ ਹੈ, ਸੋਸ਼ਲ ਮੀਡੀਆ, ਉਹਨਾਂ ਨੂੰ ਸਾਰਿਆਂ ਨੂੰ ਖਾਲਿਸਤਾਨੀ ਦੱਸੀ ਜਾਂਦੇ। ਜੇ ਆਪਣੇ ਹੱਕ ਮੰਗਣ ਵਾਸਤੇ ਉੱਥੇ ਬੈਠੇ ਆ ਤਾਂ ਇਹਦਾ ਮਤਲਬ ਖਾਲਿਸਤਾਨੀ ਹੈ ਜੀ। ਬਾਕੀ ਖਾਲਿਸਤਾਨ ਵੀ ਸਾਡਾ ਇੱਕ ਮੁੱਦਾ ਹੈ, ਇੱਕ ਦਿਨ ਇਹ ਮਿਲਣਾ ਹੀ ਮਿਲਣਾ ਹੈ। ਕਿੰਨਾ ਕੁ ਸਮਾਂ ਇਹ ਜਿੰਨਾ ਜਿੰਨਾ ਜ਼ਿਆਦਾ ਅਤਿਆਚਾਰ ਕਰ ਰਹੇ ਆ, ਓਨਾ ਲੋਕ ਜ਼ਿਆਦਾ ਜਾਗਰੂਕ ਹੋ ਰਹੇ ਆ। ਹੌਲੀ ਹੌਲੀ ਜਿਹੜੀ ਇਹ ਮੰਗ ਹੈ, ਇਹ ਵੀ ਅੱਗੇ ਨੂੰ ਵਧ ਰਹੀ ਹੈ, ਕਿਉਂ ਲੋਕਾਂ ਨੂੰ ਆਪੇ ਅਵੇਅਰਨੈਸ ਆ ਰਹੀ ਹੈ ਵੀ ਯਾਰ ਜਿੰਨਾ ਚਿਰ ਅਸੀਂ ਆਪਣਾ ਸੂਬਾ ਜਾਂ ਦੇਸ਼ ਅੱਡ ਨਹੀਂ ਬਣਾ ਲੈਂਦੇ, ਓਨਾ ਚਿਰ ਸਾਡਾ ਇਸ ਚੁੰਡਲੀ ਸਰਕਾਰ ਤੋਂ ਨਹੀਂ ਖਹਿੜਾ ਛੁੱਟਣਾ, ਕਿਉਂਕਿ ਜਿੰਨਾ ਜ਼ਬਰ ਜ਼ਿਆਦਾ ਕਰੀ ਜਾਂਦੇ ਆ, ਇਸ ਚੀਜ਼ ਦੀ ਜਿਹੜੀ ਡਿਮਾਂਡ ਉਹ ਅਗਾਂਹ ਅੱਗੇ ਵਧੀ ਜਾਂਦੀ ਹੈ।
ਉਹ ਵੀ ਸਾਡੇ ਹਿੱਸਾ ਬਣਦਾ ਸਾਡਾ ਖਾਲਸਾ ਸਾਡਾ, ਕੋਈ ਵੱਖਰੀ ਉਹ ਹਿੱਸਾ ਸਾਡਾ, ਕੋਈ ਮੰਗ ਜਾਇਜ਼ ਸਾਡੀ, ਕੋਈ ਗਲਤ ਨਹੀਂ ਮੰਗਦੇ ਜਿਹੜੇ ਖਾਲਸਾ ਸਾਡਾ। ਹਾਂ ਚਲੋ ਓਕੇ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।